ਤੁਹਾਡਾ ਕੀ ਨਾਮ ਹੈ ਜੀ?
ਸੁਨੀਤਾ।
ਅ, ਤੁਹਾਡੀ ਬੇਟੀ ਦਾ ਕੀ ਨਾਮ ਹੈ?
ਨੇਹਾ।
ਕਿੱਥੇ ਤੁਸੀਂ ਕਿਹੜੇ ਏਰੀਆ ਦੇ ਵਿੱਚ ਰਹਿੰਦੇ ਹੋ ਜੀ?
Model town.
Model town ਦੇ ਵਿੱਚ ਰਹਿੰਦੇ ਹੋ। ਰੈਂਟ ਦੇ ਉੱਤੇ ਰਹਿੰਦੇ ਹੋ ਜਾਂ ਘਰ ਦੇ ਵਿੱਚ?
ਰੈਂਟ।
ਰੈਂਟ ਤੇ ਰਹਿੰਦੇ ਹੋ, ਠੀਕ ਹੈ ਜੀ। ਤੇ ਤੁਹਾਡਾ ਕੀ ਨਾਮ ਹੈ ਭੈਣੇ?
ਨੇਹਾ।
ਨੇਹਾ ਨਾਮ ਹੈ। ਤੁਸੀਂ ਕਿੱਥੇ ਤੱਕ ਸਟੱਡੀ ਕੀਤੀ ਹੋਈ ਹੈ?
ਮੈਂ ਟੈਂਥ ਤੱਕ।
ਟੈਂਥ ਤੱਕ ਸਟੱਡੀ ਕੀਤੀ ਹੋਈ ਹੈ। ਕੰਮ ਵੀ ਕਰਦੇ ਹੋ, ਕੋਈ ਜੌਬ ਕਰਦੇ ਹੋ?
ਹਾਂਜੀ।
ਓਕੇ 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 ਔਰ ਰੈਂਟ ਤੇ ਰਹਿੰਦੇ ਹੋ ਜੀ? ਅ, ਦਿਖਾ ਸਕਦੇ ਹੋ ਇੱਕ ਵਾਰ ਅੰਦਰੋਂ? ਭੈਣੇ, ਇੱਕ ਅੱਗੇ ਸਟੱਡੀ ਕਰਨਾ ਚਾਹੁੰਦੇ ਹੋ ਜੀ?
ਹਾਂਜੀ।
ਟਵੈਲਥ ਆਰਟਸ ਦੇ ਵਿੱਚ ਕਰਨਾ ਚਾਹੁੰਦੇ ਹੋ?
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਮਦਰ ਨੇ, ਫਾਦਰ ਸਾਹਿਬ ਨਹੀਂ ਹੈਗੇ ਨਾ? ਠੀਕ ਹੈ, ਠੀਕ ਹੈ ਜੀ।
ਇੱਕ ਨਾ ਵੀਡੀਓ ਦੇ ਵਿੱਚ ਜੋ ਆਪਾਂ ਦੱਸਿਆ ਸੀਗਾ, ਇਹ ਉਹੀ ਪਰਿਵਾਰ ਹੈ ਜੀ। ਲੜਕੀ ਔਰ ਕਿੰਨੇ ਸਾਲ ਹੋ ਗਏ? ਤਿੰਨ ਚਾਰ ਸਾਲ ਹੋ ਗਏ ਫਾਦਰ ਸਾਹਿਬ ਨੂੰ।
ਹਾਂਜੀ।
ਉਦੋਂ ਇਹ ਲੜਕੀ ਦੀ ਮਜਬੂਰੀ ਦੇ ਕਾਰਨ ਜੋ ਪੜ੍ਹਾਈ ਛੁੱਟ ਗਈ ਸੀਗੀ। ਸੋ ਹੁਣ ਅੱਜ ਪ- ਧੰਨਵਾਦ ਕਰਦੇ ਹਾਂ ਉਹ ਭਰਾਵਾਂ ਦਾ ਜਿਹੜਾ ਹਰ ਹਰ ਵਾਰ ਨਾਲ ਖੜਦੇ ਨੇ, ਔਰ ਕੁਛ ਕੁ ਐਫਰਟ ਦੇ ਨਾਲ ਲੜਕੀ ਪੜ੍ਹ ਜਾਊਗੀ, ਕੱਲ੍ਹ ਨੂੰ ਕੁਛ ਪੜ੍ਹ ਕੇ ਬਣ ਲਿਖ ਜਾਊਗੀ। ਆਪਣਾ ਦੋ ਚਾਰ ਸੌ ਪੰਜ ਸੌ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਕਿਸੇ ਦੇ ਮਾੜੇ ਟਾਈਮ 'ਚ ਨਾਲ ਖੜਨਾ ਔਰ ਉਹ ਪਰਿਵਾਰ ਨੂੰ ਇੰਨਾ ਮਤਲਬ ਹੌਸਲਾ ਹੁੰਦਾ ਨਾ ਉਸ ਟਾਈਮ ਦੇ ਵਿੱਚ, ਜਦੋਂ ਮਾੜੇ ਟਾਈਮ ਦੇ ਵਿੱਚ ਕੋਈ ਆ ਕੇ ਬਾਂਹ ਫੜ ਲਵੇ। ਔਰ ਇਹ ਡਿਊਟੀ ਜਿਹੜੀ ਹੈ ਪ੍ਰਮਾਤਮਾ ਨੇ ਆਪਣੀ ਲਾਈ ਆ, ਅਸੀਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝੀਏ ਇਹ ਚੀਜ਼ ਲਈ ਕਿ ਆਪਾਂ ਇਸ ਕੰਮ ਲਈ ਮੂਹਰੇ ਆ ਰਹੇ ਹਾਂ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਸ ਤਰ੍ਹਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਔਰ ਹੋਰ ਵੀ ਜੇ ਕੋਈ ਇਸ ਤਰ੍ਹਾਂ ਦਾ ਪਰਿਵਾਰ ਹੋਇਆ ਤਾਂ ਥੱਲੇ ਅਸੀਂ ਨੰਬਰ ਪਾਵਾਂਗੇ, ਜ਼ਰੂਰ ਸਾਡੇ ਨਾਲ ਸੰਪਰਕ। ਕੱਲ੍ਹ ਜਿਹੜੀ ਆਪਾਂ ਇਸ ਬੱਚੀ ਦੀ ਵੀਡੀਓ ਪਾਈ ਸੀ ਔਰ ਉਹ ਬੱਚੀ ਬਹੁਤ ਲੋੜਵੰਦ ਆ, ਘਰ ਤੋਂ ਆਪਾਂ ਸਾਰਿਆਂ ਨੂੰ ਦੱਸਿਆ ਸੀਗਾ। ਕੱਲ੍ਹ ਵੀਡੀਓ ਪਾਈ ਸੀ ਤੇ ਗੁਰੀ ਬਾਈ ਨੇ ਜਦੋਂ ਵੀਡੀਓ ਦੇਖੀ, ਇਹ ਪਹਿਲਾਂ ਵੀ ਆਪਾਂ ਸਾਰੀ ਵੀਡੀਓ ਦੇਖੀ ਇਹਨਾਂ ਦੀਆਂ, ਇਹ ਬਹੁਤ ਹੀ ਤਕੜੇ ਸ਼ੂਟਰ ਨੇ ਔਰ ਗੇਮ ਕਰਦੇ ਨੇ ਔਰ ਬੱਚਿਆਂ ਨੂੰ ਫ੍ਰੀ ਸੇਵਾ ਜਿਹੜੀ ਹੈ ਦਿਨ ਤੋਂ, ਮੈਂ ਪਿਛਲੀ ਵੀਡੀਓ 'ਚ ਦੱਸਿਆ, ਦਿਨ ਦੇ ਵਿੱਚ ਦੋ ਢਾਈ ਘੰਟੇ ਘੰਟੇ ਕੱਢ ਕੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਸਿਖਾਉਣ ਜਾਂਦੇ ਨੇ ਗੇਮ। ਤੇ ਉਹਦੇ ਨਾਲ ਨਾਲ ਜਿਹੜੀ ਬੱਚੀ ਦੀ ਤੁਹਾਨੂੰ ਮੈਂ ਕੱਲ੍ਹ ਦੱਸੀ ਸੀ, ਸਾਰੀ ਫੀਸ ਜਿਹੜੀ ਹੈ ਵੀਰੇ ਨੇ ਭਰੀ ਆ। ਅਸੀਂ ਵੀਰੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਦੇਖੋ ਦੇਖੋ ਜਿਵੇਂ ਤੁਸੀਂ ਵੀਡੀਓ ਦੇਖੀ, ਕੀ ਹੈ ਮਨ 'ਚ?
ਬਈ ਜਿੱਥੇ ਗੇਮ ਵੀ ਕਰਦੇ ਆ, ਮੈਂ ਤਾਂ ਉਦੋਂ ਵੀ ਵੀਡੀਓ ਦੱਸਿਆ ਸੀ, ਗੇਮ ਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ। ਜਿੱਥੇ ਗੇਮ ਨੂੰ ਸਪੋਰਟ ਆ, ਉੱਥੇ ਪੜ੍ਹਾਈ ਨੂੰ ਵੀ ਜਿੱਥੇ ਸਪੋਰਟ ਕਰ ਸਕਦਾ ਤਾਂ ਮੈਂ ਉਨੀ ਕੁ ਸਪੋਰਟ ਜਿੰਨੀ ਬਾਬਾ ਜੀ ਨੇ ਬਖਸ਼ੀ ਆ ਬਈ, ਆਪਾਂ ਉਨੀ ਕੁ ਜ਼ਰੂਰ ਕਰਾਂਗੇ। ਤੇ ਅਗਲੀ ਦਾ ਫਿਊਚਰ ਬਣਦਾ, ਕੋਈ ਜੋਬ ਮਿਲ ਜਾਵੇ ਤਾਂ ਯਾਰ ਜ਼ਿਆਦਾ ਵਧੀਆ ਗੱਲ ਆ।
ਸਹੀ ਗੱਲ ਆ ਬਾਈ, +2 ਕਰਕੇ ਕਿਸੇ ਹੋਰ ਕੰਮ ਕਰ ਕਰਨ ਜੋਗੀ, ਆਪਣੇ ਘਰ ਨੂੰ ਪਾਲਣ ਜੋਗੀ ਹੋ ਜੂਗੀ, ਕਿਉਂਕਿ ਫਾਦਰ ਸਾਹਿਬ ਬੱਚੀ ਦੇ ਹੈ ਨਹੀਂਗੇ ਔਰ ਉਸ ਤੋਂ ਸਭ ਤੋਂ ਵੱਡੀ ਗੱਲ ਆ, ਰਹਿੰਦੇ ਵੀ ਰੈਂਟ ਤੇ ਨੇ। ਸੋ ਇਸ ਤਰ੍ਹਾਂ ਦੇ ਮਾੜੇ ਟਾਈਮ ਦੇ ਵਿੱਚ ਗੁਰੀ ਭਰਾ ਵਰਗੇ ਨਾਲ ਵੀਰੇ ਨਹੀਂ ਆਏ ਨੇ, ਇਸ ਤਰ੍ਹਾਂ ਦੇ ਭਰਾ ਜੋ ਨਾਲ ਖੜਦੇ ਨੇ ਤਾਂ ਸਾਨੂੰ ਬਹੁਤ ਹੌਸਲਾ ਆਉਂਦਾ। ਤਾਂ ਇਸ ਤਰ੍ਹਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਤਾਂ ਜੋ ਆਪਾਂ ਹੋਰ ਇਸ ਤਰ੍ਹਾਂ ਦੇ ਲੋੜ ਪਰਿਵਾ- ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਫੀਸ ਭਰ ਸਕੀਏ। ਔਰ ਜੇ ਹੋਰ ਇਸ ਤਰ੍ਹਾਂ ਦੇ ਤੁਹਾਡੀ ਨਿਗਾਹ 'ਚ ਕੋਈ ਲੋੜਵੰਦ ਪਰਿਵਾਰ ਤੁਹਾਡੇ ਆਲੇ ਦੁਆਲੇ ਹੈ ਤਾਂ ਜ਼ਰੂਰ ਸਾਡੇ ਨੰਬਰ ਤੇ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਹਾਂਜੀ।
ਗੁੜੀਆ, ਤੁਹਾਡੀ ਫੀਸ ਅੱਠ ਪਚਾਸੀ ਸੌ ਰੁਪਏ ਫੀਸ ਸੀਗੀ ਸਕੂਲ ਦੇ ਵਿੱਚ, ਅੱਠ ਹਜ਼ਾਰ ਨਹੀਂ ਸੀਗੀ ਲੇਟ ਫੀਸ ਕਰਕੇ।
ਅੱਛਾ ਜੀ।
ਪਚਾਸੀ ਸੌ ਫੀਸ ਤੁਹਾਡੀ ਸਕੂਲ ਦੇ ਵਿੱਚ ਭਰ ਦਿੱਤੀ ਗਈ ਆ। ਤੇ ਨਾ ਇੱਕ ਤੁਸੀਂ ਸਵੇਰੇ ਜਾ ਕੇ ਹੁਣ ਸਕੂਲ ਦੇ ਵਿੱਚ ਨੌਂ ਵਜੇ ਬੁਲਾਇਆ ਤੁਹਾਨੂੰ ਸਕੂਲ ਦੇ ਵਿੱਚ।
ਠੀਕ ਹੈ।
ਸਕੂਲ ਦੇ ਵਿੱਚ ਨੌਂ ਵਜੇ ਚਾਹੇ ਆਪਣੇ ਮਾਤਾ ਜੀ ਨਾਲ ਲੈ ਜਿਓ, ਆਪਣੇ ਸਾਰੇ ਡਾਕੂਮੈਂਟ, ਆਧਾਰ ਕਾਰਡ, ਟੈਂਥ ਦਾ ਸਰਟੀਫਿਕੇਟ, ਜਿਹੜੇ ਵੀ ਡਾਕੂਮੈਂਟ ਹੁੰਦੇ ਨੇ ਸਾਰੇ ਨਾਲ ਲੈ ਕੇ ਜਾਇਓ, ਫੋਟੋਆਂ ਲੈ ਜਾਇਓ ਪਾਸਪੋਰਟ ਸਾਈਜ਼ ਨਾਲ।
ਦੋ।
ਦੋ ਫੋਟੋਆਂ ਹਨਾ। ਤੁਹਾਡੀ ਐਡਮਿਸ਼ਨ ਕਰਾਤੀ, ਠੀਕ ਆ? ਤੇ ਹੁਣ ਤੁਸੀਂ ਆਪਣਾ ਪੜ੍ਹਾਈ ਵੱਲ ਵੀ ਨਾਲ ਧਿਆਨ ਦੇਣਾ ਕੰਮ ਦੇ ਨਾਲ ਨਾਲ, ਠੀਕ ਆ?
ਹੂੰ ਹੂੰ।
ਔਰ ਇਸ ਵੀਡੀਓ ਵਿੱਚ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਸਾਡਾ ਗੁਰੀ ਭਰਾ ਮਾਸਟਰ ਵੀਲ ਤੋਂ ਤੇ ਜੱਸ ਬਾਈ ਸਾਡਾ ਅਮਲੋਹ ਤੋਂ। ਬਹੁਤ ਧੰਨਵਾਦ ਦੋਨੇ ਭਰਾਵਾਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।